ਕੁੱਤਾ ਨਾ ਦੇਖਿਆ ਇਹਦੇ ਵਿੱਚ ਚੰਗਿਆੜ ਇੱਕੇ ਮਾਰੀ ਆ ਪਤਾ ਨੀ ਕਿਹੜਾ ਕੁੱਤਾ ਸੀ ਕਾਲਾ ਜਿਹਾ ਕੁੱਤਾ ਸੀ।
ਫਿਰ ਉਹ ਗਲਾ ਫੜਦਾ ਨਾ ਜਦ ਇਹ ਸਾਹ ਰੋਕ ਦਿੰਦਾ।
ਗਲੇ ਤੋਂ ਹੀ ਹੂੰ
ਚੱਲ ਦੇਖੀ ਜਾਊ ਭਾਈ
ਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਚੈਨਲ ਵਿੱਚ Dhillon Farm house
ਵੀਡੀਓ ਬਣਾਉਂਦੀ ਆ ਅੰਮਾ
ਹੂੰ ਮੈਂ ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ।
ਬਾਗ ਆ ਗਿਆ। ਉਹ ਸੌਂ ਗਈ?
ਸਾਡੇ ਦੇਖੋ ਸ਼ਾਮ ਦੇ ਟਾਈਮ ਸਵੇਰ ਦੇ ਟਾਈਮ ਡਿਸਕਸ਼ਨ ਚਿੱਤੇ ਦੀ ਹੁੰਦੀ ਹੈ।
ਉਹ ਨਵਰੂਪ ਪੜ੍ਹਦੀ ਨੀ ਉਹ ਪੜ੍ਹਨ ਦੀ ਮਾਰੀ ਨਾ ਉਹ ਸੌਂ ਗਈ।
ਸੌਂਗੀ ਹਾਂ ਮੈਂ ਦੇਖ ਲਿਆ ਉਹਦੇ ਦਾਦੂ ਨੇ ਵੀ ਕਹਿਤਾ। ਮੈਂ ਕਿਹਾ ਮੈਂ ਕਿਹਾ ਬੀਏ ਕਰ ਗਈ ਕੁੜੀ ਕਹਿੰਦਾ ਆ ਗਈ ਮੈਂ ਕਿਹਾ ਬੀਏ ਵੀ ਕਰ ਗਈ ਉਹ ਤਾਂ।
ਤਾਂ ਹੀ
ਨਾਲੇ ਪਤਾ ਕੀ ਕਹਿੰਦੀ ਸਵੇਰੇ ਮੀਟਿੰਗ ਆ ਜਾਓਗੇ? ਮੈਂ ਦੇਖਾਂਗੇ ਜੇ ਦਾਦੂ ਦਾ ਟਾਈਮ ਹੋਇਆ ਤਾਂ।
ਅੱਛਾ।
ਨਹੀਂ ਮੈਂ ਕਿਹਾ ਮਿਸ ਕਰ ਦਾਂਗੇ। ਅਮਨ ਬੋਲੀ ਚੱਲ ਭੂਜੀ ਨੂੰ ਦੇਖ ਲਿਓ ਨੀਤੂ ਭੂਜੀ ਨੂੰ ਆਪ ਕਹਿੰਦੀ ਉਹਨੂੰ ਜ਼ਰੂਰੀ ਆ ਲਿਜਾਣਾ ਵੀ ਉਹਨੂੰ ਐ ਵੀ ਸ਼ਿਕਾਇਤਾਂ ਲਾਊ।
ਆ ਮੈਂ ਜਾਊਂਗੀ ਭਾਬੀ ਆਪਾਂ ਚੱਲਾਂਗੇ ਜ਼ਰੂਰ। ਮੈਂ ਤਾਂ ਜ਼ਰੂਰ ਜਾ ਕੇ
ਉਹਨੂੰ ਜਾਣਾ ਜ਼ਰੂਰੀ ਆ ਕਹਿੰਦੀ।
ਤੇ
ਮੈਂ ਜਾਊਂਗੀ ਕੋਈ ਨਾ ਮੈਂ ਤੁਹਾਨੂੰ ਆ ਕੇ ਨਾ ਸ਼ਾਮ ਨੂੰ ਕਹਿ ਕੇ ਜਾਊਂਗੀ ਠੀਕ ਹੈ ਤੁਸੀਂ ਕਿਹਾ ਬਸ ਠੀਕ ਆ ਆਪਾਂ ਦੋਨੇ ਚੱਲਾਂਗੇ ਉਹ ਤਾਂ ਹਾਲ ਮੈਂ ਪਵਾਨੀ ਆ।
ਨਹੀਂ ਦੇਖ ਲਓ ਜੇ ਮੇਰਾ ਨਾ ਆਖੇ ਲੱਗਿਆ ਤੁਸੀਂ ਲੰਘ ਜਿਓ
ਹਾਂ ਸਕੂਟਰੀ ਤੇ ਨਾ।
ਹਾਂ ਆਪ ਲੰਘ ਜਾਂਗੇ ਆਪਾਂ।
ਹੈਂ
ਅ, ਇੱਕ ਤਾਂ ਇੱਧਰ ਨੂੰ ਜਾਣਾ ਪਊਗਾ। ਇੱਕ ਤਾਂ ਉਹਦਾ ਕੀ ਪਤਾ ਕਿੱਥੇ ਫਿਰਦਾ।
ਇਹ ਵੀ ਗੱਲ ਹੈ ਮੈਂ ਵੀ ਗੱਲ ਕਰ
ਡਰ ਲੱਗਦਾ ਕਈ ਨੇ ਨਾ ਕਹਿੰਦੇ ਇੱਕ ਦੋ ਤਿੰਨ ਨੇ ਚਲੇ ਜਾਓ ਉਹ ਕਿਹੜਾ ਉਹ ਆ ਵਿਹਲਾ ਹੀ ਆ।
ਹਾਂ।
ਚਲੋ
ਮੈਂ ਨਾਲ ਗੱਡੀ 'ਚ ਬਹਿ ਕੇ ਵਗ ਜੂੰਗੀ।
ਉਹ ਤਾਂ ਆਪ ਅੱਜ ਮਾੜਾ ਜਿਹਾ ਘੁਮਾਉਣਾ ਕਰਨ ਬਾਹਰ ਕਹਿੰਦਾ ਮੈਂ ਤਾਂ ਪਟਿਆਲੇ ਜਾ ਰਿਹਾ ਉਹ ਲੈ ਕੇ ਆ ਰਿਹਾ ਪੀਜ਼ਾ ਖਾਣ ਨੂੰ ਮੈਂ ਤੂੰ ਨਾ ਕਿਤੇ
ਹਾਂ ਅੱਜ ਪੀਜ਼ੇ ਲਿਆਂਦੇ।
ਨਾ ਗੱਡੀ ਜਾਊ ਗੱਡੀ ਤੇ ਬਾਜੀ ਤੂੰ
ਹਾਂ
ਹਾਂ ਮੈਂ ਤਾਂ ਕਹਿ ਰਹੀ ਗੱਡੀ 'ਚ ਨਾਲ ਵਗ ਜੂ।
ਮੈਂ ਨਵੂ ਨੂੰ ਹੱਸਦੀ ਦੀ ਮਾਂ
ਮੈਂ
ਸਕੂਟਰੀ ਤੇ
ਦਾਦੂ ਨੇ ਪੀਜ਼ਾ ਖਵਾਇਆ ਵੀ ਤੂੰ ਪੜ੍ਹਦੀ ਜਾਂਦੇ ਆ।
ਅੰਗੂ ਵੀ ਚੱਕਣਾ ਪਊਗਾ
ਹੂੰ ਹੁਣ ਤਾਂ ਐਂ ਵੀ ਲਾਲਚ ਚ ਪੜ ਲੂ।
ਕੋਈ ਮਨਸੀਤ ਦੀ ਵੀ ਹੈ ਨਾ ਉਹਨੂੰ ਵੀ ਚੱਕਣਾ ਪਊਗਾ
ਹੂੰ।
ਹੂੰ
ਹੋਰ
ਅੱਛਾ ਫਿਰ ਤਾਂ ਉਹ ਅੰਗੂ ਵੀ ਜਾਊਗਾ ਨਾਲ।
ਹੂੰ ਛੋਟਾ
ਹਾਂ
ਉਹ ਫਿਰ ਸਾਰੇ ਹੀ ਚਲੇ ਜਾਣਗੇ ਇਕੱਠੇ ਤਾਂ ਕੀ ਆ।
ਸਾਰਾ ਟੱਬਰ ਹੀ ਵਗ ਜਾਊਗਾ ਉੱਥੇ ਸਕੂਲ।
ਹੋਰ ਉਹ ਕਿੱਧਰ ਜਾਊਗੀ
ਹੋਰ ਉਹੀ ਤਾਂ ਗੱਲ ਆ। ਅਮਨਜੋਤ ਪਹਿਲਾਂ ਜਾਊ?
ਨਹੀਂ ਕਹਿੰਦੀ ਮੈਂ ਮੈਡਮ ਨਾਲ ਗੱਲ ਕਰੂੰ ਮੈਂ ਉਹਦੀ
ਸਕੂਲ ਚ ਜਾਣਗੇ ਸਵੇਰੇ ਤਾਂ ਹਾਂ ਦੋਨੋਂ ਭੈਣ।
ਦੋਨੇ ਆਣੀਆਂ
ਫਿਰ ਆਉਂਦੇ ਹੋਏ ਨਾਲ ਆਉਣਗੀਆਂ।
ਹੂੰ।
ਫਿਰ ਆਪਾਂ ਕਿਵੇਂ ਲੈ ਕੇ ਆਵਾਂਗੇ ਸਕੂਟਰੀ ਤੇ ਵਗੇ ਭਾਬੀ?
ਉਹ ਬਿੱਲ ਜੀ ਚ ਉਹ ਪੈਪ ਦੇ ਉੱਤੇ ਬਹਿ ਗਈ।
ਕਿੱਥੇ?
ਉਹ ਤਾਂ ਕੁੱਲੀ ਹੋ ਗਈ
ਹਾਂ ਉਹ ਬਿੱਲ ਚ ਗਈ। ਹਾਂ ਪੋਸ਼ ਜੀ ਦਿਖਦੀ ਆ ਨਾ ਗਈ ਉੱਧਰ ਨੂੰ ਗਈ।
ਇਹ ਤਾਂ ਸੱਚੀ ਨੂੰ ਸਪਣੀ ਹੋ ਗਈ।
ਡਰ ਤਾਂ ਲੱਗਦਾ ਹੀ ਇੱਥੇ ਖੁੱਲਾ ਨਾ।
ਦਾਤਾ ਮੈਂ ਕਹਿੰਦੀ ਹਾਂ ਉਹ ਉੱਥੇ ਤੀ ਡਾਗ ਇੱਥੋਂ ਦੀ ਹੈ ਮਨਦੀਪ ਨੂੰ ਉਹ ਉੱਥੇ ਤੀ ਉੱਤੇ
ਮੈਂ ਤਾਂ ਕਹਿੰਦੀ ਤੁਸੀਂ ਆ ਡੰਗਰਾਂ ਦਾ ਇੱਧਰਲੇ ਪਾਸੇ ਕਰ ਲਓ ਪੱਕਾ ਆ ਚੱਕ ਕੇ ਨਾ।
ਇਹ ਮੇਰੀ ਗੱਲ ਸੁਣ ਮੈਂ ਹੁਣ ਤੈਨੂੰ ਕਹਿ ਦਿੰਦੀ ਹਾਂ। ਇਹ ਜੇ ਵੀ ਜ਼ਮੀਨ ਵਿਕੂ ਸਾਡੀ ਫੇਰ ਇਹ ਅਸੀਂ ਢਾਹ ਭੰਨ ਕਰਾਂਗੇ ਇਹਨੂੰ ਢਾਹ ਲਾ ਕੇ ਚਾਦਰਾਂ ਨੂੰ ਹੋਰ ਪੈਪ ਪੈਣਗੇ ਇਹਦੇ ਚ ਫੇਰ ਡੰਗਰਾਂ ਨਾਲ ਇੱਧਰ ਹੀ ਕਰ ਲੈਣਾ ਇੱਥੇ ਤੇ ਤੇਰੇ ਗੱਡੀ ਖੜ ਜਾ ਕਰੂਗੀ ਹੋਰ
ਹੂੰ ਬਸ ਠੀਕ ਆ।
ਆ ਚਾਦਰ ਚੁੱਦਰਾ ਨਾ ਚੱਕਿਓ ਆ ਬਸ ਆ ਮੂਹਰੋਂ ਹੀ ਚੱਕ ਦਿਓ।
ਹਾਂ ਬਰਾਂਡਾ ਚੱਕਦਾ ਇੱਥੇ ਨੂੰ ਅਸੀਂ ਰਸੋਈ ਕਰ ਲਾਂਗੇ ਆਉਰੇ ਹੋਰ
ਹਾਂ ਹਾਂ ਬਾਹਰ। ਬਹੁਤ ਵਧੀਆ।
ਹਾਂ ਮਸ਼ੀਨ ਮਸ਼ੂਨ ਤਾਂ ਉੱਧਰ ਹੀ ਵਗ ਜੂ ਫੇਰ। ਹੋਰ ਹਾਂ।
ਹੂੰ ਫਿਰ ਤਾਂ ਉਹ ਲਵੇ ਹੋ ਗਿਆ।
ਓਨਾ ਚਿਰ ਅਸੀਂ ਤਾਂ ਹੀ ਨੀ ਕੁਛ ਕਰਦੇ ਹੈਗੇ।
ਉਹ ਵੀ ਠੀਕ ਆ।
ਹੋਰ ਹੁਣ ਕਿਤੇ ਡੰਗਰ ਇੰਨੇ ਰੱਖੀ ਜਾਵਾਂਗੇ ਭਾਈ ਬਣਦਾ ਨਹੀਂ ਹੈਗਾ। ਆ ਮੁੰਡਾ ਤਾਂ ਤੀਏ ਦਿਨ ਬੱਜਰ ਹੋ ਕੇ ਬਹਿ ਜਾਂਦਾ।
ਹੂੰ।
ਕੀ ਕਹਿੰਦੀ?
ਹਾਂ।
ਤੈਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਨਾ।
ਓਹ
ਹੁਣ ਕੀ ਕਰੀਏ ਅਸੀਂ ਕਿਹੜਾ ਹੁਣ ਸਾਰੀ ਉਮਰ ਕਰੀ ਜਾਵਾਂਗੇ।
ਫਿਰ ਸਵੇਰੇ ਜਾਣਾ ਹੁੰਦਾ
ਨਾ ਵੀ ਹਟ ਗਿਆ ਮੈਂ।
ਜਾ ਨਾ ਹਲੇ ਰੌਲਾ ਬਹੁਤ ਪੈ ਰਿਹਾ।
ਹਾਂ।
ਓਹ
ਲੈ ਦੱਸ ਉਹ ਕਹਿੰਦੀ ਲੱਤੇ ਖਾ ਗਿਆ। ਮੈਂ ਤਾਂ ਸਾਡੇ ਇੱਕ ਤਾਂ ਉਹ ਮੱਝ ਨੇ ਨੀ ਦੁੱਧ ਦੇਣਾ ਜੇ ਖਾ ਗਿਆ ਕਟਰੂ।
ਹੋਰ। ਹੂੰ। ਹੂੰ।
ਇੱਕ ਆਪ ਨੂੰ ਵੀ ਹੈ ਇਹਨੇ ਨਹੀਂ ਦੇਣਾ। ਹੋਰ? ਹੋਰ ਦਾ ਤਾਂ ਮੈਨੂੰ ਪਤਾ ਹੀ ਜੇ ਖਾ ਜੂਗਾ ਦੁੱਧ ਵੀ ਕੋਈ ਗੱਲ ਨਹੀਂ।
ਹਾਂਜੀ ਹਾਂ ਮੈਂ ਪਾਤੇ ਸੀਗੇ ਪੈ ਗਏ ਸੀਗੇ। ਮੈਂ ਸਕੈਨਰ ਲੈ ਲਿਆ ਸੀਗਾ। ਆ ਸਾਡੀ ਹਾਂਜੀ ਮੈਸ਼ ਨੇ ਸ਼ੀਸ਼ਾ ਤੋੜਤਾ
ਸਕੈਨਰ ਕੱਢ ਲਿਆ ਤੂੰ।
ਤੋੜਤਾ।
ਸੀਗਾ। ਪਤਾ ਕੀ ਚੱਕਰ ਸੀਗਾ ਉਹ ਨਾ ਤਿੰਨ ਚਾਰ ਦਿਨ ਹੋ ਗਏ ਤੇ ਉਹ ਆ ਕੇ ਉਰੇ ਦੇਖਦੀ ਤੇ ਉਹਨੂੰ ਸੀਗਾ ਵੀ ਉਰੇ ਕੋਈ ਹੋਰ ਮੈਂਸ ਰੱਖੀ ਹੋਈ ਆ।
ਹੂੰ।
ਉਹ ਖਿੱਚਦੀ ਸੀਗੀ ਮੱਚਦੀ ਸੀਗੀ। ਫਿਰ ਉਹਨੇ ਆ ਕੇ ਹੂੰ ਫਿਰ ਉਹਨੂੰ ਇੱਕੋ ਲਖਤ
ਉਹਦੇ ਵਿੱਚ ਦੀ ਸ਼ੀਸ਼ੇ ਚ ਨੂੰ ਉਹਦੀ ਫੋਟੋ ਦਿੱਤੀ ਸੀ। ਐਂ ਕਰਕੇ ਉਹਨੇ ਐਂ ਕਰਕੇ ਐਂ ਮਾਰਿਆ।
ਹੂੰ।
ਕੋਈ ਨੀ।
ਸਾਡਾ ਕੰਮ ਜਿਹਾ ਹੋਇਆ ਹੋਇਆ ਖਰਾਬ।
ਭੁੱਲਿਆ ਜਾਣਾ ਭੁੱਲਿਆ ਜਾਉਣਾ ਉਹ ਬੱਸ ਚ।
ਮੈਂ ਨੀਚੇ ਦੇਖੀ ਆਹ ਜਿਹੜੀ ਮਿਰਚਾਂ ਰੱਖੀਆਂ ਹੋਈਆਂ ਨੇ।
ਸ਼ੀਸ਼ਾ ਹੀ ਪਿਆ ਹੋਊਗਾ ਖਾਸਾ।
ਹੂੰ।
ਥੱਲੋਂ ਕੰਚ ਦੇ ਪੀਸ ਚੱਕ ਲਏ।
ਬਹੁਤ ਨੇ। ਮੈਂ ਤਾਂ ਪਾਣੀ ਦੇਖਣ ਆਈ ਆ। ਹੂੰ ਉਹ ਦੇਖਿਓ ਕੀ ਹਾਲ ਹੋਇਆ ਪਿਆ ਵਿਚਾਰੇ ਕਮਰੇ ਦਾ। ਕੰਚੇ ਕੰਚ ਹੋਇਆ ਪਿਆ।
ਸਾਢੇ ਸੱਤ ਸੌ।
ਜ਼ਿਆਦਾ ਨਹੀਂ ਲਿਆ? ਚਲੋ। ਸਾਰੇ ਚੱਕਾਂਗੀ ਮੈਂ ਹੁਣ ਕੱਲ੍ਹ ਨੂੰ ਸਮਾਰ ਕੇ ਕਮਰੇ ਨੂੰ ਸਾਫ਼ ਕਰਨਾ ਪੈਣਾ। ਹੱਥ ਦੇ ਨਾ ਮਰਵਾ ਲਿਓ।
ਹੋਰ ਹੁਣ ਮੂੰਹ ਨਾਲ ਗਈ ਤਾਂ ਹੈਗੀ ਤੀ ਇੱਧਰ ਨੂੰ।
ਉਹ ਨਹੀਂ ਕਰਿਆ
ਸਵੇਰੇ ਕੱਪੜੇ ਧੋ ਲਏ ਸੀ ਸਾਰੇ।
ਆ ਉਹ ਸਾਫ਼ ਕਰਨਾ ਔਖਾ
ਮੈਂ ਕਿਹਾ ਰਪਟਾਂ ਹੀ ਬਦਲਦੀ ਹੈ ਕਹਿੰਦਾ ਜੀ ਦੋ ਸਾਲ ਦੋ ਮਹੀਨਿਆਂ ਬਾਅਦ ਫਿਰ ਐ ਹੋ ਜਾਂਦੀਆਂ ਨੇ ਇਹ। ਪੱਥਰ ਬਣਿਆ ਪਿਆ ਸਾਲਾ।
ਚਲੋ।
ਆਹ ਬਾਲਟੀ ਇੱਕ ਨੇ ਰੱਖੀ ਹੈ ਬਾਈ ਚਾਂਸ ਚਿੱਤੇ ਨੇ ਛਾਲ ਮਾਰੀ ਹੈ ਤੇ ਆ ਕੇ ਮਰਤਾ ਜਾਊ।
<laughs> ਦੇਖਿਓ ਇੰਨਾ ਦਿਮਾਗ ਐਂ ਕਰੋ ਕੰਚ ਉਰੇ ਖੰਡਾ ਦੋ ਵਿਚਾਰੇ ਦੇ ਪੈਰ 'ਚ ਚੁੱਭ ਜੂਗਾ ਜੇ ਜਿੱਥੇ ਬੇਹੋਸ਼ ਹੋ ਜਾਊਗਾ।
ਹਾਂ।
ਐ ਨਹੀਂ ਹੁੰਦਾ ਇੰਨਾ ਛੇਤੀ ਨਹੀਂ ਹੁੰਦਾ।
ਚੱਲ ਚੱਕ ਲਿਆ ਬਾਲਟੀ ਹੁਣ।
ਬੇਹੋਸ਼ ਤਾਂ ਨਹੀਂ ਦਾ ਵਿਚਾਰਾ। ਆਪਾਂ ਨੂੰ ਪਤਾ ਚੱਲ ਜੂਗਾ ਸਵੇਰੇ ਵੀ ਕੋਈ ਜਾਨਵਰ ਆਇਆ ਤੇ ਜਿਹਦੇ ਪੈਰਾਂ 'ਚ ਖੂਨ ਨਿਕਲਿਆ।
ਹਾਂ ਖੂਨ ਨਿਕਲਿਆ ਹੋਊਗਾ ਫਿਰ ਉਹਦਾ ਪਿੱਛਾ ਕਰ ਸਕਦੇ ਆ।
ਫਿਰ ਆਪਾਂ ਵੀ ਹਾਂ ਇੰਨਾ ਦਿਮਾਗ।
ਇੰਨਾ ਦਿਮਾਗ ਤੇਰਾ ਪਹਿਲਾਂ ਕਿਉਂ ਨਹੀਂ ਆਇਆ?
ਬਸ ਪਤਾ ਨਹੀਂ।
ਕਹਿੰਦੇ ਫੜ ਲਿਆ।
ਨਹੀਂ ਫੜਿਆ।
ਹਾਂ ਹਾਂ ਹੁਣ ਦੀ ਵੀਡੀਓ ਆਈ ਉੱਥੇ ਮੈਂ ਬਸ ਕੱਲ ਦੇਖ ਕੇ
ਕਦੋਂ ਮੈਂ ਦੇਖਦੀ ਹਾਂ ਜੀ ਪੁਲਿਸ ਦੀ ਗੱਡੀ ਆ ਰਹੀ ਆ। ਹੈ ਭਾਈ।
ਉਹਦੇ ਕੁੱਤੇ ਆ ਰਹੇ।
ਫੇਰ ਚਿੱਤਾ ਤਾਂ ਇੱਥੇ ਹੀ ਆ ਜੀ ਕੁੱਤੇ ਆ ਰਹੇ ਨੇ।
ਉਰੇ ਨਹੀਂ ਆਏਗਾ ਚਿੱਤਾ ਫਿਰ।
ਦੋ ਨੇ ਵੈਸੇ ਦੋ ਇਹ ਕੱਲ ਦੇਖੇ ਤੀ ਮੈਂ ਰਾਤ। ਉਹ ਤੇ ਇੱਕ ਇੱਕ ਕਾਲਾ ਜਿਹਾ ਹੋਰ ਆ।
ਉਹ ਤਾਂ ਆਪ ਚਾਰ
ਮੈਂ ਦੋ ਦੇਖੇ ਨੇ ਗੁਗਲੀ ਮੰਮੀ ਨੂੰ ਚਾਰ ਦੇ ਇੱਕ ਇੱਧਰ ਨੂੰ ਗਿਆ।
ਉਹ ਤਾਂ ਆਪ ਚਾਰ ਪੰਜ।
ਇਹਦਾ ਮਤਲਬ ਕੁੱਤਾ ਆਇਆ ਨਹੀਂ ਉਰੇ।
ਨਹੀਂ ਆਇਆ।
ਆਇਆ ਨੀ ਬਈ ਆਇਆ ਨੀ।
ਆਈ ਨਹੀਂ ਉਹ ਪੂਪੂ?
ਉਹ ਤਾਂ ਸੁੱਤੀ ਪਈ।
ਸੁੱਤੀ ਪਈ ਆ। ਮੈਨੂੰ ਪਤਾ ਸੀ ਕਹਿੰਦੀ ਭਾਬੀ ਕਹਿੰਦੀ ਕਹਿੰਦੀ ਜੇ ਉਹ ਨਾ ਹੋਇਆ ਵੀ ਤੇਰੇ ਦਾਦੂ ਨਾ ਗਿਆ ਵੀ ਫਿਰ ਨੀਤੂ ਭੂਜੀ ਨੂੰ ਲੈ ਕੇ ਜਾਣਾ ਪਊਗਾ। ਉਹਨੂੰ ਲੈ ਕੇ ਜਾਣ ਦੀ ਕੀ ਲੋੜ ਆ? ਵੀ ਭੂਜੀ ਨੇ ਮੈਡਮ ਨਾਲ ਪੱਕਾ ਗੱਲ ਕਰਨੀ ਇਸ ਵਾਰ।
ਚੱਲ ਬਈ ਨੀਤੂ ਵੜ ਮੈਂ ਤਾਂ ਕਰਦੀ ਹਾਂ।
ਤੁਸੀਂ ਵੀਡੀਓ ਬਣਾਓ ਜੀ।
ਉੱਥੀ ਜਾ ਕੇ ਆਉਂਦੇ ਨੇ ਢਾਈ ਦਿਨ
ਹਾਂ ਚੱਲ।
ਮੈਨੂੰ ਆਹ ਫੜਾ ਦਿਓ ਮੈਨੂੰ ਆਹ ਕੰਫਰਟੇਬਲ ਆ।
ਦੇਖ ਕੇ ਜਾਇਆ ਹੁਣ ਕੁੱਤੇ ਬਿੱਲੇ ਵੜਦੇ ਨੇ ਉੱਥੇ।
ਉਹ ਜਾਣਗੇ ਉੱਧਰ।
ਉਹ ਉੱਥੇ ਫੜਾ ਦੇ ਮਾਮੇ ਨੂੰ।
ਆਹ ਆ ਗਏ ਕੁੱਤੇ ਕਿਹੜਾ ਸ਼ੇਰ ਆ ਗਿਆ ਉਹ ਲੈ ਮਾਮਾ ਚਾਰ ਕੁੱਤੇ।
ਉਹ ਆ ਫਿਰ ਢਾਈ ਦਿਨ ਕਹਿੰਦੇ ਤੇ ਖਾ ਲਏ।
ਤਿੰਨ ਨੇ।
ਸਾਨੂੰ ਕਰਦੇ ਆ ਖਾਂਦੇ ਨੇ।
ਚਾਰ ਦੋ ਤਿੰਨ ਤਾਂ ਮੂਹਰੇ ਹੀ ਨੇ ਜੀ ਉਹ ਤੇ ਤਿੰਨ ਮੂਹਰੇ ਚੌਥਾ ਪਿੱਛੇ।
ਚਾਰ ਨੂੰ ਇੱਕ ਪਹਿਲਾਂ ਲੰਘ
ਉਹ ਚੱਲ।
ਉਹ ਸ਼ਾਈਨਿੰਗ ਲਾਉਂਦੇ ਆਉਂਦੇ ਨੇ।
ਗਿਆ ਹੋਇਆ ਪੰਜ ਨੂੰ।
ਓਏ
ਇਹਨਾਂ ਦਾ ਕੁੱਤਾ ਨਹੀਂ ਆਇਆ।
ਵੀ ਅਸੀਂ ਉਰੀ ਆ ਉਹੀ ਆ ਕਾਲਾ ਚਾ
ਉਹ ਲਿਆ ਉਰੇ।
ਉਹ ਕਿੱਥੇ ਆ ਯਾਰ? ਹਮ।
ਆ ਫੜਿਓ ਜੀ ਆ ਫੜਿਓ।
ਉੱਥੇ ਪਾ ਦੇ ਦੇ ਇੱਕ ਪਿੱਛੇ ਪਰਾਂ ਨੂੰ ਚਲੇ ਜਾ ਤੂੰ।
ਖੜ ਜਾ ਖੜ।
ਆ ਲਓ ਤੁਸੀਂ।
ਮੈਂ ਤਾਂ ਪਰਾਂ ਜਾਂਦੀ ਆ ਜੀ।
ਲਿਆ ਉਰੇ ਬਾਲਟੀਆਂ ਨਹੀਂ ਹੈਗੀਆਂ ਯਾਰ।
ਨਹੀਂ ਹੈਗੀਆਂ। ਐਡੇ ਐਡੇ ਬਾਲਟੀਆਂ ਨਹੀਂ ਹੈਗੀਆਂ ਛੋਟੀਆਂ ਨੇ।
ਇਹਨਾਂ ਦਾ ਇਹ ਕੁੱਤਾ ਖਾਧਾ ਸੀ ਜੀਤ ਗਿਆ ਏ।
ਬੜੀਆਂ ਬਾਲਟੀਆਂ ਨੇ ਛੋਟੀਆਂ ਨਹੀਂ ਹੈਗੀਆਂ।
ਉੜ ਕੇ ਫਰ ਫਰ ਕਰਕੇ।
ਉਹ ਗਏ।
ਆਓ ਆ ਗਏ।
ਨਾ ਦੇਖੋ ਤੇ ਲੰਘਿਆ ਉਹ ਵੀ ਬਾਪ ਨੂੰ
ਆ ਖੋਲੋ ਕਰਾਂ ਨੂੰ।
ਅੱਜ ਅੱਜ ਕੋਈ ਨਾ ਅੱਜ ਵਿਹਲਾ ਹੀ ਹੈ।
ਕਿੰਨੇ ਕੁੱਤੇ ਫਿਰਦੇ ਨੇ। ਇਹਦਾ ਮਤਲਬ ਇੱਥੇ ਬਾਘ ਨਹੀਂ ਆਇਆ ਹੈਗਾ ਉਹੀ ਮਰੀ ਜਾਂਦੇ ਨੇ ਬਾਘ ਕੋਲ ਆ ਗਿਆ ਯੂਨੀਵਰਸਿਟੀ ਕੋਲ ਆ ਗਿਆ।
ਆ ਕੁੱਤੇ ਆ ਗਏ ਮਾਮੀ ਚਾਰ। ਕੋਈ ਬਾਗ ਨਹੀਂ ਆਇਆ ਆਪਣੇ ਬਸਤੀ ਵਾਲੇ ਚ।
ਨਿਬੜਨ ਵਾਲੀ ਨੇ ਕੁੱਤੇ।
ਉਹ ਫਿਰਦੇ ਨੇ ਪੰਜ ਕੁੱਤੇ ਕਹਿੰਦੇ ਤੇ ਖਾ ਲਏ।
ਕੁੱਤੇ ਨਿਬੜਨ ਵਾਲੇ ਨੇ। ਨਾ ਫੜ ਲਿਆ ਕਹਿੰਦੇ ਬਾੜਨ ਵਾਲਾ ਤਾਂ।
ਕਿੱਥੇ? ਇੱਥੇ ਆਏ ਸੀ ਜਿਹੜਾ ਦੀਪ ਨਗਰ ਚ।
ਹਾਂ ਕਹਿੰਦੇ
ਕੀ ਕਹਿੰਦੇ ਫੜ ਲਿਆ? ਚੱਲ ਵਧੀਆ।
ਨਹੀਂ ਜੇ ਫੜਿਆ ਹੁੰਦਾ ਨਾ ਜੀ ਇੱਧਰੋਂ ਪਟਿਆਲਾ ਪੋਲੀਟੀਕਲ ਵਾਲੇ ਵੀ ਉਹ ਅਪਡੇਟ ਪਾ ਦਿੰਦੇ ਉਹਨਾਂ ਨੇ ਕੁਛ ਨਹੀਂ ਪਾਈ ਹਜੇ। ਹਜੇ ਆਪਾਂ ਲਓ ਜੀ ਅੱਜ ਫਿਰ ਤੋਂ ਆਪਾਂ ਤੋੜ ਲਈ ਸਬਜ਼ੀ ਸ਼ਾਮ ਦੇ ਟਾਈਮ ਹਜੇ ਮੈਂਨੇ ਅੰਦਰ ਦਾਲ ਸਬਜ਼ੀ ਧਰਨੀ ਆ 6 ਵੱਜ ਗਏ ਨੇ ਅੱਜ ਮੈਂ ਲੇਟ ਆ। ਪਾਠ ਵੀ ਕਰਨਾ ਹਜੇ ਬਹੁਤ ਕੰਮ ਪਏ ਨੇ।
ਅੰਗਰੇਜ਼ੀ ਵਾਲਾ ਲੇਟ ਆ।
ਹੋਰ ਲੇਟ ਹੋ ਗਿਆ ਅੱਜ ਤਾਂ। ਅੱਜ ਫਿਰ ਮੈਂ ਕਮੀਜ਼ ਦਾ ਵੀ ਤਿਆਰ ਕਰਨ ਲੱਗ ਗਈ ਸੀ ਫਿਰ ਮੈਨੂੰ ਸੀ ਇਹ ਵੀ ਚੱਲ ਨਿਬੜ ਜਾਵੇ ਹੁਣ ਇੱਕ ਸਾਈਡ ਹੋ ਜਾਵੇ ਇੱਕ ਕੰਮ ਹਨਾ। ਸੋ ਆ ਭਿੰਡੀਆਂ ਹਰੀਆਂ ਮਿਰਚਾਂ ਲਾਲ ਮਿਰਚਾਂ ਕਰੇਲੇ ਕੀ ਹਜੇ ਘੀਆ ਪਿਆ ਦੇਖੋ ਇੱਕ ਇੱਧਰ ਆ ਇੱਕ ਇੱਧਰ ਆ।
ਇੱਧਰ ਨੂੰ ਆ।
ਐ ਅਸੀਂ ਸਬਜ਼ੀ ਤੋੜਨ ਲੱਗੇ ਪਏ ਆ।
ਆ ਉਹਨੂੰ ਪੁੱਛਦੇ ਆ ਉਹਨੂੰ ਗੁਰਵਿੰਦਰ ਦੇ ਆੜੀ ਨੂੰ ਵੀ ਇੱਥੋਂ ਵੱਢਦੀ ਹੈ ਭਿੰਡੀਆਂ ਇਹ ਥੱਲਿਓਂ ਬਹੁਤ ਵਧੀਆ ਫੁੱਟੀਆਂ ਹੋਈਆਂ।
ਉਹ ਮੇਰਾ ਵੀਰਾ ਬੈਠਾ। ਹੂੰ। ਲੋ ਜੀ ਮੈਂ ਆ ਗਈ ਉਰੇ ਹੁਣ ਆਹ ਤੋੜਨ ਵਾਸਤੇ ਕੱਦੂ ਆ ਦੇਖੋ ਕੱਦੂ ਲੱਗਿਆ ਹੋਇਆ। ਆ ਸਾਡਾ ਨਾ ਆਹ ਵਾਲਾ ਕੰਮ ਫੇਲ ਹੀ ਹੋ ਗਿਆ ਵਿਚਾਰਾ। ਇਹ ਪਤਾ ਕਾਹਤੋਂ ਫੇਲ ਹੋਇਆ? ਇਹਦੀ ਮੈਂ ਵਜ੍ਹਾ ਦੱਸਦੀ ਆ। ਅਸੀਂ ਨੀਚੇ ਕਾਲੀ ਤਰਪਾਲ ਪਾਤੀ। ਕਾਲੀ ਤਰਪਾਲ ਨਾਲ ਨਾ ਧੁੱਪ ਕਾਲੀਆਂ ਚੀਜ਼ਾਂ ਨੂੰ ਜ਼ਿਆਦਾ ਅਟਰੈਕਟ ਕਰਦੀ ਜਿਵੇਂ ਗਰਮੀਆਂ 'ਚ ਆਪਾਂ ਕਹਿੰਦੇ ਵੀ ਆਪਾਂ ਉਹ ਕੱਪੜੇ ਦੂਜੇ ਪਾਉਂਦੇ ਆ ਉਹਦੇ ਕਰਕੇ ਇਹ ਕੰਮ ਹੋਇਆ। ਉੱਤੋਂ ਟੁੱਟਦਾ ਹੀ ਟੁੱਟ ਗਿਆ ਜੀ।
ਕਿੱਥੋਂ
ਆ ਦੇਖੋ।
ਆ ਜਾ ਇੱਧਰ ਹੋਊਗਾ ਇੱਕ ਉੱਥੇ।
ਹੂੰ ਇੱਧਰ ਦੇਖੀ ਇੱਧਰ ਤਾਂ ਨਹੀਂ ਹੈਗਾ। ਕਈ ਵਾਰ ਇੱਧਰ ਹੁੰਦਾ। ਇੱਕ ਵਾਰ ਨਿਗਾਹ ਜਿਹੀ ਮਾਰ ਆਈਏ। ਹਾਂ ਨਹੀਂ ਕੁਛ ਵੀ ਨਹੀਂ ਹੈਗਾ ਇੱਧਰ ਤਾਂ। ਹਾਂਜੀ ਠੀਕ ਆ ਵੀਰੇ ਆ?
ਦਿੱਤੇ ਹੋਏ ਤਾਂ ਕੋਈ ਨਹੀਂ ਖਾਂਦਾ ਆ ਤੋਰੀਆਂ ਤਾਂ ਹੀ ਤੋੜਨੀਆਂ
ਆ ਮੇਰੇ ਵੀਰੇ ਦੇ ਸੱਟਾਂ ਵੱਜੀਆਂ ਵਿਚਾਰੇ ਦੇ ਖਾਸੀਆਂ ਵੱਜੀਆਂ।
ਉਹ ਨਹੀਂ ਵਿਚਾਰੇ ਦੇ ਆ
ਉਹ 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 ਉਂਗਲੀ ਲਾ ਕੇ ਜਾ ਦੱਸ ਉਹ ਨਹੀਂ ਯਾਰ ਤੂੰ ਮੇਰੇ ਤੋਂ ਪੈਰੀਂ ਹੱਥ
ਇੱਥੇ- ਇੱਥੇ ਵੀ ਲੱਗੀ ਆ ਹਾਂ ਹਾਂ
ਤਾਂ ਆਪ ਇਹ ਤਾਂ ਵਿਚਾਰਾ ਆਪ ਔਖਾ ਹੈ ਲਾਉਂਦੇ ਨੇ।
ਲਵਾ ਲਾ ਮੈਨੂੰ ਛੱਡ ਦੋ।
ਹੋਰ ਫਿਰ ਤਕੜਾ
ਨਾ
ਕੁਛ ਵੀ ਨਾ ਕਰੋ ਵਿਚਾਰੇ ਨਾਲ ਹਜੇ।
ਕੁਛ ਨਾ ਕਰੋ ਸਾਰਾ ਸਰੀਰ ਦੁਖ ਰਿਹਾ
ਜ਼ਿਆਦਾ ਸੱਟਾਂ ਵੱਜ
ਹੋਰ।
ਚਲ ਹੁਣ ਤਾਂ ਮੋੜ ਆ ਗਿਆ।
ਮੈਂ ਵੀ ਮੁੜਿਆ ਆ।
ਉਹੀ ਬਹੁਤ ਆ। ਘਰ ਆ ਗਿਆ ਵਾਪਸ ਸੁੱਖੀ ਸਾਂਦੀ ਬਹੁਤ ਆ ਗਈ। ਲੋ ਜੀ 6:40 ਹੋ ਗਏ। ਅੱਜ ਮੈਂ ਹੈਗੀ ਆ ਕੰਮ ਤੋਂ ਬਹੁਤ ਹੀ ਜ਼ਿਆਦਾ ਲੇਟ ਜਿੱਥੇ ਮੈਂ 5:30 ਵਜੇ ਦਾਲ ਸਬਜ਼ੀ ਤਿਆਰ ਕਰ ਲੈਣੀ, ਅੱਜ ਮੈਂਨੇ ਕੁਛ ਨਹੀਂ ਕੀਤਾ। ਅੱਜ ਮੈਂ ਗੱਲਾਂ ਹੀ ਮਾਰੀਆਂ ਨੇ <laughs> ਉੱਧਰ ਜਾ ਕੇ। ਸੋ ਆਹ ਆਪਾਂ ਨੇ ਸਬਜ਼ੀ ਮੈਂ ਲਿਆਂਦੀ ਸੀ ਜਿਹੜੀ ਆਪਾਂ ਰੱਖੀ ਆ, ਬਾਕੀ ਭਰਿੰਡੀਆਂ ਭਾਬੀ ਹੁਣਾਂ ਨੂੰ ਦੇਤੀਆਂ ਤੇ ਮਿਰਚਾਂ ਤਾਂ ਬਾਹਰ ਹੀ ਨੇ। ਇਹ ਮੰਮਾ ਕਹਿੰਦੇ ਵੀ ਧੋ ਕੇ ਤੂੰ ਫਰਿੱਜ 'ਚ ਲਾ ਲਾ, ਬਸ ਇਹ ਮੈਂ ਧੋਤੀਆਂ ਤੇ ਹੁਣ ਬਸ ਮੈਂ ਮੂੰਗੀ ਮਸਰੀ ਦਾਲ ਧਰਦੀ ਹਾਂ। ਆਹੀ ਆ ਨਾ ਜੀ ਆਹ ਸਾਬਤੀ ਮਸਰੀ।
ਸਾਫਤੀ ਮਸਲੀ ਹੈ
ਬਸ ਸਾਬਤੀ ਮਸਰੀ ਬਣਾਵਾਂਗੇ ਹੁਣ ਆਪਾਂ। ਵੈਸੇ ਬਣਾਉਣੀ ਸਾਬਤੀ ਮੈਨੂੰ ਸੀਗਾ ਵੀ ਚੱਲ ਸਾਬਤੀ ਮਸਰੀ ਤਾਂ ਅੰਦਰੇ ਬਣ ਜੇ ਕੁੱਕਰ 'ਚ ਸੀਟੀਆਂ ਮਰਵਾਉਣੀਆਂ ਨੇ, ਪਰ ਫਿਰ ਵੀ ਹਰੇਕ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਆ, ਹਨਾ। ਅੱਜ ਮੈਂ ਬਹੁਤ ਲੇਟ ਆ, ਮੈਨੂੰ ਨਾ ਹੌਲ ਪੈ ਰਹੇ ਨੇ। ਹਜੇ ਮੈਂ ਦੇਖਦੀ ਹਾਂ ਆਟਾ ਪਤਾ ਨਹੀਂ ਹੋਊਗਾ, ਪਤਾ ਨਹੀਂ ਨਾ ਰੈਬਰ ਵੀ ਭਰਨਾ, ਦੇਖੋ ਕਿੰਨਾ ਥੋੜ੍ਹਾ ਟਾਈਮ ਆ। ਮੇਰਾ ਇੰਨਾ ਕੰਮ ਪਿਆ, ਮੇਰੇ ਹੌਲ ਪੈ ਰਹੇ ਨੇ। ਬਸ ਇੱਧਰ ਮੈਨੇ ਹਾਂਜੀ। ਕੀ? ਕਿਹੜੀ? ਆਪਣੀ ਯੂਨੀਵਰਸਿਟੀ?
ਹਮ ਕਹਿੰਦੇ ਬਹੁਤ ਇਕੱਠ ਹੋਇਆ ਬਾਕੀ
ਕਿਹਨੇ ਕਿਹਾ? ਹਾਂ। ਨਹੀਂ ਜੀ, ਮੈਨੂੰ ਤਾਂ ਕੋਈ ਅਪਡੇਟ ਦੇਖੀ ਨਹੀਂ ਗੀ। ਚੱਲ ਹੋਇਆ ਹੋਊਗਾ। ਉਹਨਾਂ ਨੂੰ ਭੇਜ ਕੇ ਦੇਖ ਲਓ।
ਆ ਬਾਅਦ ਚ ਆਊਗੀ ਆ ਬਾਅਦ ਚ ਆਊਗੀ ਅਪਡੇਟ
ਹੂੰ? ਹਾਂ, ਇਹ ਵੀ ਗੱਲ ਸਹੀ ਹੈ ਜੀ। ਓਹੋ, ਮੇਰਾ ਪਾਣੀ ਜ਼ਿਆਦਾ ਭਰਿਆ ਗਿਆ। ਚਲ ਪਾਣੀ ਡੁੱਲਣਾ ਕਾਹਤੋਂ ਆ। ਇਹਦੇ ਵਿੱਚ ਮੈਂਨੇ ਹੁਣ ਇੱਕ ਕੌਲੀ ਦਾਲ ਦੀ ਧਰਨੀ ਆ। ਸੋ ਲੋ ਜੀ, ਬਸ ਹੁਣ ਮੈਂ ਆਪਣੀ ਦਾਲ ਸਬਜ਼ੀ ਦੀ ਤਿਆਰੀ ਕਰਦੀ ਹਾਂ, ਤਾਂ ਫਿਰ ਬਣਾ ਬਣੂ ਕੇ ਫਿਰ ਮੈਂ ਤੁਹਾਨੂੰ ਬਾਅਦ ਚੋਂ ਮਿਲਦੀ ਹਾਂ। ਇੱਧਰ ਮੇਰੀ ਦਾਲ ਵੀ ਰਿੱਝਣ ਲੱਗ ਗਈ, ਬਸ ਹੁਣ ਮੈਂ ਤੇ ਲਾ ਲੋ ਜੀ, ਮੈਂ ਢੱਕਣ ਵੀ ਲਾਤਾ ਤੇ ਬਾਕੀ ਇੱਧਰ ਮੈਂ ਲਾ ਰਹੀ ਹਾਂ ਤੜਕਾ। ਆ ਮੈਂ ਆਪਣਾ ਸਮਾਨ ਸਾਰਾ ਕੱਟ ਕੇ ਰੱਖ ਲਿਆ ਤੇ ਬਾਕੀ ਰੋਟੀਆਂ ਪਕਾਉਣੀਆਂ ਰਹਿ ਗਈਆਂ, ਬਸ ਸੱਤ ਵੱਜ ਗਏ ਨੇ। ਬਸ ਮੇਰੀ ਦਾਲ ਬਣ ਜਾਵੇ। ਲੋ ਜੀ, ਮੈਂ ਤੜਕਾ ਲਾਤਾ ਸੀਗਾ ਦਾਲ ਨੂੰ ਤੇ ਦਾਲ ਆਪਣੀ ਹੋ ਗਈ ਆ ਤਿਆਰ। ਬਸ ਹੁਣ ਮੈਂ ਲੈ ਕੇ ਜਾ ਰਹੀ ਹਾਂ ਅੰਦਰ ਰੋਟੀ ਤੇ ਫਿਰ ਤੁਹਾਨੂੰ ਦਿਖਾਨੀ ਆ ਦਾਲ ਤੇ ਰੋਟੀ। ਭਾਫ ਹੀ ਆ ਗਈ ਇਹਦੇ ਮੂਹਰੇ ਤਾਂ। ਲੋ ਜੀ, ਇੱਧਰ ਰੋਟੀ ਤਿਆਰ ਆ।
ਹੈ ਬਾਈ
ਉੱਧਰ ਵੀਰੇ ਨਾਲ ਗੱਲ ਚੱਲ ਰਹੀ ਆ।
ਸਾਈਕਲ ਜਿਹਾ ਵੀ ਠੀਕ ਰਹਿੰਦਾ ਉਹ ਬੈਟਰੀ ਵਾਲਾ
ਨਾਲ ਮੈਂ ਹਰੀਆਂ ਮਿਰਚਾਂ ਤੋੜ ਲਈਆਂ ਸੀਗੀਆਂ ਥੋੜੀਆਂ ਜਿਹੀਆਂ ਕੁ ਤੇ ਪਿਆਜ਼।
ਉਹ ਬੈਟਰੀ ਵਾਲਾ ਸਾਈਕਲ ਜਿਹਾ।
ਦਾਲ
ਦੇਖੀ ਬਣੀ ਪਈ ਆ ਨਾ ਜੀ।
ਹੂੰ ਵਧੀਆ।
ਹਾਂ।
ਚਲੋ। ਠੰਡਾ, ਹਾਂਜੀ, ਅੱਜ ਮੈਂ ਬਰਫ਼ ਪਾ ਲਈ ਆ ਜੀ ਕਰਦਾ ਠੰਡਾ ਪਾਣੀ ਪੀਣ ਨੂੰ। ਅੱਛਾ, ਕੋਈ ਨਾ ਤੁਹਾਨੂੰ ਦੂਜਾ ਲਿਆ ਦਿੰਦੀ ਹਾਂ ਸਿੰਪਲ। ਨਿੰਬੂ ਪਾ ਕੇ ਦਾਲ ਤਾਂ ਬਹੁਤ ਘੈਂਟ ਲੱਗਦੀ ਹੈ, ਘਰ ਦੇ ਨਿੰਬੂ ਨੇ ਨਾਲੇ, ਉੱਥੇ ਨਿੰਬੂ ਲੱਗੇ ਅਸੀਂ ਤੋੜ ਲਿਆਂਦੇ।